ਇੱਕੀ ਦਸੰਬਰ ਨੂੰ ਨਗਰ ਕੌਂਸਲ ਗੁਰਾਇਆਂ ਦੀਆਂ ਆ ਰਹੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਘਰ-ਘਰ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਤਹਿਤ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਸੱਤ ਤੋਂ ਅੰਜੂ ਅਟਵਾਲ ਵੱਲੋਂ ਵੀ ਆਪਣੇ ਵਾਰਡ ਵਿੱਚ ਘਰ-ਘਰ ਜਾ ਕੇ ਆਪਣੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਦਾ ਵਾਰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਤੇ ਵਿਸ਼ਵਾਸ ਦਿਵਾਇਆ ਕਿ ਉਹ ਆਪਣੀ ਇੱਕ ਇੱਕ ਵੋਟ ਝਾੜੂ ਦੇ ਚੋਣ ਨਿਸ਼ਾਨ ਤੇ ਪਾਉਣਗੇ। ਅੰਜੂ ਅਟਵਾਲ ਨੇ ਕਿਹਾ ਕਿ ਵਾਰਡ ਦੇ ਜੋ ਵੀ ਅਧੂਰੇ ਕੰਮ ਹਨ, ਉਹ ਪਹਿਲ ਦੇ ਆਧਾਰ ਤੇ ਕਰੇਗੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਸੱਤ ਨੰਬਰ ਵਾਰਡ ਦੀ ਕੁਲਵਿੰਦਰ ਕੌਰ। ਅੰਜੂ ਅਟਵਾਲ ਸਾਡੇ ਐਮਸੀ ਵੋਟਾਂ ਵਾਸਤੇ ਖੜੇ ਆ। ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵਾਂਗੇ ਤੇ ਕਾਮਯਾਬ ਕਰਾਂਗੇ।
ਅੱਜ ਅਸੀਂ ਵਾਰਡ ਨੰਬਰ ਸੱਤ ਵਿੱਚ ਅੰਜੂ ਅਟਵਾਲ ਦੇ ਹੱਕ ਵਿੱਚ ਡੋਰ ਟੂ ਡੋਰ ਕਰਨ ਆਏ ਆ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਵਾਰਡ ਵਾਸੀਆਂ ਵੱਲੋਂ, ਤੇ ਅੰਜੂ ਅਟਵਾਲ ਵਿਸ਼ਵਾਸ ਦਵਾ ਰਹੇ ਆ ਮੈਡਮ ਕਿ ਅਸੀਂ ਜੋ ਵੀ ਕੰਮ ਰਹਿੰਦੇ ਆ ਅਧੂਰੇ, ਉਹ ਜ਼ਰੂਰ ਪੂਰੇ ਹੋਊਗੇ। ਪਾਣੀ ਦੀ ਸਪਲਾਈ ਸੀ ਜੋ ਸੀਵਰੇਜ, ਉਹ ਹੱਲ ਹੋ ਗਈ ਆ ਤੇ ਇਸ ਤੋਂ ਵਾਰਡ ਵਾਸੀ ਬਹੁਤ ਜ਼ਿਆਦਾ ਖੁਸ਼ ਹੋ ਗਏ ਆ।
Anju Atwal, candidate Aam Aadmi Party, ward number ਸੱਤ ਤੋਂ। ਅੱਜ ਅਸੀਂ ਆਪਣੇ ਵਾਰਡ ਵਿੱਚ ਡੋਰ ਟੂ ਡੋਰ ਕੀਤਾ ਤੇ ਮੇਰੇ ਵਾਰਡ ਵਾਸੀਆਂ ਨੇ ਮੇਰਾ ਬਹੁਤ ਹੀ ਸਵਾਗਤ ਕੀਤਾ ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਕਾਮਯਾਬ ਕਰੋ, ਤਾਂ ਜੋ ਮੈਂ ਜਿਹੜੇ ਇਹਨਾਂ ਦੇ ਅਧੂਰੇ ਕੰਮ ਆ, ਉਹ ਪੂਰੇ ਕਰਵਾ ਸਕਾਂ।